ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਅੱਜ ਫਿਰ ਉਹਨਾਂ ਦੀ ਰਿਹਾਇਸ਼ ਵਿਖੇ ਮਨਾਉਣ ਵਾਸਤੇ ਪੰਜ ਮੈਂਬਰੀ ਕਮੇਟੀ ਪਹੁੰਚੀ। ਉਸ ਪੰਜ ਮੈਂਬਰੀ ਕਮੇਟੀ ਨੇ ਲਗਭਗ ਡੇਢ ਘੰਟਾ ਮੀਟਿੰਗ ਕੀਤੀ, ਜਿਸ ਵਿੱਚ ਉਹ ਪੰਜ ਮੈਂਬਰੀ ਕਮੇਟੀ ਸਫਲ ਹੋਈ ਏ ਐਡਵੋਕੇਟ ਧਾਮੀ ਨੂੰ ਮਨਾਉਣ ਵਿੱਚ। ਐਡਵੋਕੇਟ ਧਾਮੀ ਫਿਰ ਆਪਣਾ ਕਾਰਜ ਕਾਰ ਸੰਭਾਲਣਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੋ ਕਿ ਉਹਨਾਂ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਧਾਮੀ ਨੂੰ ਮਨਾ ਲਿਆ ਗਿਆ। ਇਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ, ਕਿਹੜੇ-ਕਿਹੜੇ ਮੈਂਬਰ ਗਏ ਸੀ ਉਹਨਾਂ ਨੂੰ ਮਨਾਉਣ ਵਾਸਤੇ। ਸੋ ਐਡਵੋਕੇਟ ਧਾਮੀ ਨੇ ਜੋ ਪਹਿਲਾਂ ਉਹਨਾਂ ਨੂੰ ਮਨਾਉਣ ਗਏ ਸਾਰੇ ਹੀ shiromani akali dal ਦੇ ਮੈਂਬਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਉਦੋਂ ਸਫਲ ਨਹੀਂ ਹੋਏ। ਸੋ ਉਸ ਤੋਂ ਬਾਅਦ ਸ਼੍ਰੀ akal takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਕੱਲ੍ਹ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸੀ ਔਰ ਉਹਨਾਂ ਨੇ ਵੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਐਡਵੋਕੇਟ ਧਾਮੀ ਨੇ ਆਪਣਾ ਜੋ ਪੱਖ ਰੱਖਿਆ ਸੀ ਕਿ ਮੈਂ ਇਸ 'ਤੇ ਵਿਚਾਰ ਕਰਾਂਗਾ। ਸੋ ਅੱਜ ਫਿਰ ਉਹਨਾਂ ਨੂੰ shiromani akali dal ਦੇ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਮਨਾਉਣ ਵਾਸਤੇ ਜਦੋਂ ਉਹਨਾਂ ਦੇ ਘਰ ਪੁੱਜੇ ਤਾਂ ਮੀਟਿੰਗ ਜਿਹੜੀ ਹੈ ਬਹੁਤ ਹੀ ਸਾਰਥਿਕ ਹੋਈ ਹੈ। ਲਗਭਗ ਡੇਢ ਘੰਟਾ ਮੀਟਿੰਗ ਚੱਲੀ, ਉਸ ਮੀਟਿੰਗ ਨੂੰ ਸਫਲ ਬਣਾਇਆ ਗਿਆ। ਜੋ ਉਸ ਮੀਟਿੰਗ ਦੇ ਵਿੱਚ ਮੈਂਬਰ ਸੀਗੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਸੀ, ਉਹਨਾਂ ਦੇ ਵਿੱਚੋਂ ਜਿਹੜਾ ਕਿ ਬਲਦੇਵ ਸਿੰਘ ਕਲਿਆਣ, ਬਲਦੇਵ ਸਿੰਘ ਕੈਂਪੁਰ ਅਤੇ ਸੁਰਜੀਤ ਸਿੰਘ ਤੁਗਲਕਬਾਦ ਅਤੇ ਬੀਬੀ ਹਰਜਿੰਦਰ ਕੌਰ ਨੇ ਕਿਹਾ ਕਿ ਸਾਡੀ ਕੋਸ਼ਿਸ਼ ਸਫਲ ਹੋ ਗਈ ਹੈ। ਸੋ ਐਡਵੋਕੇਟ ਧਾਮੀ ਨੇ ਸਾਨੂੰ ਇਹੀ ਸੁਨੇਹਾ ਦਿੱਤਾ ਜੋ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਆਪਣਾ ਅਹੁਦਾ ਸੰਭਾਲਣਗੇ ਔਰ ਦੁਬਾਰਾ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਪ੍ਰਧਾਨ ਦੇ ਤੌਰ 'ਤੇ ਕੰਮ ਕਰਨਗੇ, ਜਿਸ ਨੂੰ ਲੈ ਕੇ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਮੈਂਬਰਾਂ ਨੇ ਜਿਹੜੀ ਅੱਜ ਮੀਟਿੰਗ ਦੇ ਵਿੱਚ ਆਪਣੇ ਆਪ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਬਹੁਤ ਹੀ ਸੁਖਾਵੇਂ ਢੰਗ ਵਿੱਚ ਮੀਟਿੰਗ ਹੋਈ ਹੈ ਔਰ ਐਡਵੋਕੇਟ ਧਾਮੀ ਹੁਣ ਜਿਹੜਾ ਉਹ ਫਿਰ ਵਾਪਸ ਆਉਣਗੇ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਭਰਤੀ ਮੁਹਿੰਮ ਹੋਈ ਹੈ, ਉਸ ਭਰਤੀ ਮੁਹਿੰਮ ਦੇ ਉੱਪਰ ਵੀ ਵਿਚਾਰ ਚਰਚਾ ਹੋਵੇਗੀ, ਜੋ ਕਿ ਸ਼੍ਰੀ akal takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਉਹ ਭਰਤੀ ਨੂੰ ਜਿਹੜਾ ਕਿ ਬੋਗਸ ਕਰਾਰ ਦਿੱਤਾ ਹੈ, ਉਹ ਭਰਤੀ ਜਿਹੜੀ ਹੈ ਅਸੀਂ ਸਵੀਕਾਰ ਨਹੀਂ ਕਰਦੇ। ਲੇਕਿਨ ਉਸ ਨੂੰ ਲੈ ਕੇ ਵੀ ਹੁਣ ਜਦੋਂ ਐਡਵੋਕੇਟ ਧਾਮੀ ਆਪਣਾ ਅਹੁਦਾ ਸੰਭਾਲਣਗੇ ਤਾਂ ਉਹ ਭਰਤੀ ਵੀ ਸਵੀਕਾਰ ਕੀਤੀ ਜਾ ਸਕਦੀ ਹੈ।
ਉਸ ਭਰਤੀ ਤੇ ਦੁਬਾਰਾ ਚਰਚਾ ਹੋ ਸਕਦੀ ਹੈ। ਔਰ ਜਿਹੜੇ ਲੀਡਰ ਸ਼੍ਰੀ akal takht ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹ ਕਮੇਟੀ ਦੇ ਨਾਲ ਰਲ ਕੇ ਫਿਰ ਉਸ ਭਰਤੀ ਨੂੰ ਜਿਹੜੇ ਕਿ ਸਹੀ ਢੰਗ ਨਾਲ ਕਰਨ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਵੇਗੀ। ਜੋ ਇਹਨਾਂ ਲੀਡਰਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਸੱਤ ਮੈਂਬਰੀ ਕਮੇਟੀ ਨੂੰ ਕਿ ਸ਼੍ਰੀ akal takht ਸਾਹਿਬ ਦਾ ਹੁਕਮ ਦੇ ਅਨੁਸਾਰ ਹੀ ਜਿਹੜਾ ਕਿ ਭਰਤੀ ਹੋਵੇ, ਸ਼੍ਰੀ akal takht ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਕੀਤਾ ਜਾਵੇ, ਸੋ ਇਸ ਦੇ ਬਾਰੇ ਵੀ ਜਿਹੜੀ ਵਿਚਾਰ ਚਰਚਾ ਹੋਈ ਹੈ। ਸੋ ਅਕਾਲੀ ਦਲ ਦੇ ਉਹ ਲੀਡਰ ਜਿਨ੍ਹਾਂ ਨੇ ਭਰਤੀ ਕੰਪਲੀਟ ਕਰ ਲਈ ਏ, ਪਰ ਅਜੇ ਤੱਕ ਉਹ ਭਰਤੀ ਦੇ ਜਿਹੜੇ ਰਸੀਦ ਬੁੱਕਾਂ ਨੇ ਉਹ ਨਹੀਂ ਪਹੁੰਚੀਆਂ, ਜੋ ਕਿ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਣੀ ਸੀ ਉਹ ਵੀ ਵਿੱਚੇ ਰੁਕ ਗਈ ਏ। ਜੋ ਕੱਲ੍ਹ ਸ਼੍ਰੀ akal takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਕਿਹਾ ਸੀ ਕਿ ਜੋ ਅਕਾਲੀ ਦਲ ਦਾ ਅਗਲਾ ਪ੍ਰਧਾਨ ਬਣਨਾ ਹੈ, ਉਹ ਜੋ ਭਰਤੀ ਹੋਵੇਗੀ ਉਹ ਭਰਤੀ ਤੋਂ ਬਾਅਦ ਹੀ ਅੱਗੇ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਬਣੇਗੀ, ਅਕਾਲੀ ਦਲ ਦਾ ਪ੍ਰਧਾਨ ਬਣੇਗਾ। ਸੋ ਇਸ ਨੂੰ ਲੈ ਕੇ ਇਹ ਜੋ ਅਕਾਲੀ ਦਲ ਵੱਲੋਂ ਭਰਤੀ ਕੀਤੀ ਹੋਈ ਹੈ, ਜਿਹੜੇ ਅਕਾਲੀ ਦਲ ਭਰਤੀ ਦੇ ਕਰਨ ਵਾਲੇ ਅਬਜ਼ਰਵਰ ਲੱਗੇ ਹੋਏ ਸੀ, ਉਹਨਾਂ ਦਾ ਕੋਈ ਵੀ ਖੁੱਲ੍ਹ ਕੇ ਬਿਆਨ ਨਹੀਂ ਆਇਆ। ਨਾ ਹੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਕੁਝ ਬੋਲ ਰਹੇ ਨੇ, ਨਾ ਹੀ ਦਲਜੀਤ ਸਿੰਘ ਚੀਮਾ ਨੇ ਕੁਝ ਬਿਆਨ ਦਿੱਤਾ। ਜੋ ਇਸ ਭਰਤੀ ਨੂੰ ਲੈ ਕੇ ਕਿਹਾ ਜਾ ਰਿਹਾ ਸੀ ਕਿ ਭਰਤੀ ਬਹੁਤ ਜਲਦੀ ਕੰਪਲੀਟ ਹੋ ਗਈ ਹੈ, ਡੈਲੀਗੇਟ ਚੁਣ ਲਏ ਜਾਣਗੇ, ਡੈਲੀਗੇਟ ਅੱਗੇ ਚੁਣਨ ਤੋਂ ਬਾਅਦ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਵੇਗੀ, ਲੇਕਿਨ ਉਹ ਇੱਕ ਵਾਰੀ ਬਿਲਕੁਲ ਠੰਡੇ ਬਸਤੇ 'ਚ ਪੈ ਚੁੱਕੀ ਹੈ। ਹੁਣ ਜਿਵੇਂ ਹੀ SGPC ਦੇ ਪ੍ਰਧਾਨ ਐਡਵੋਕੇਟ ਧਾਮੀ ਆਪਣਾ ਅਹੁਦਾ ਵਾਪਸ ਸੰਭਾਲਦੇ ਨੇ, ਤਾਂ ਉਸ ਤੋਂ ਬਾਅਦ ਕੋਈ ਇਸ ਭਰਤੀ ਦੇ ਉੱਪਰ ਚਰਚਾ ਹੋਵੇਗੀ ਔਰ ਉਸ ਤੋਂ ਬਾਅਦ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣੇਗਾ। ਇੱਕ ਵਾਰੀ ਤਾਂ ਅਕਾਲੀ ਦਲ ਦੇ ਪ੍ਰਧਾਨ ਦੀਆਂ ਸਾਰੀਆਂ ਜੋ ਕਾਰਵਾਈਆਂ ਸੀ ਉਹ ਰੁਕ ਗਈਆਂ ਨੇ। ਸੋ ਅਕਾਲੀ ਦਲ ਵੱਲੋਂ ਵੀ ਇਸੇ ਗੱਲ ਨੂੰ ਲੈ ਕੇ ਚਿੰਤਾ ਵਿੱਚ ਸੀ ਕਿ SGPC ਦੇ ਪਹਿਲਾਂ ਪ੍ਰਧਾਨ ਆਪਣਾ ਅਹੁਦਾ ਸੰਭਾਲਣ, ਉਸ ਤੋਂ ਬਾਅਦ ਅੱਗੇ ਅਕਾਲੀ ਦਲ ਦੀ ਭਰਤੀ ਔਰ ਅਕਾਲੀ ਦਲ ਦੇ ਪ੍ਰਧਾਨ ਦੇ ਬਾਰੇ ਗੱਲ ਹੋਵੇ।